ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਨਾਗਰੇ ਦੇ ਵਿੱਚੋਂ ਬਣਾ ਰਹੇ ਹਾਂਗੇ, ਤੇ ਇਹ ਜੋ ਪਿੰਡ ਹੈ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਇੱਕ ਨਗੀਨਾ ਦਿਖਾਉਣਾ ਤੁਹਾਨੂੰ ਮੋਹਰਾ ਨਸਲ ਦਾ, ਬਹੁਤ ਸੋਹਣੀ ਤਾਜੀ ਸੂਈ ਮੱਝ, 2 ਕੁ ਦਿਨ ਦੀ ਸੂਈ ਹੈ ਦੋਸਤੋ, ਤੇ 2 ਦਿਨ ਦੀ ਸੂਈ ਥੱਲੇ ਇਸ ਟਾਈਮ ਚੰਗਾ ਦੁੱਧ ਤਿਆਰ ਹੈਗਾ। ਤੇ ਇਹਦੇ ਬਾਰੇ ਜੋ ਵੀ ਜਾਣਕਾਰੀ ਹੈ ਦੋਸਤੋ ਵੀਡੀਓ 'ਚ ਤੁਹਾਨੂੰ ਬਾਈ ਤੋਂ ਆਪਾਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਚਮਕੌਰ ਸਿੰਘ ਜੀ।
ਅੱਛਾ ਚਮਕੌਰ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਤਾਜੀ ਸੂਈ ਮੱਝ ਦਿਖਾਉਣੀ ਹੈਗੀ। ਇਹ ਬਾਈ ਹੁਣ ਦੱਸਿਓ ਸਾਨੂੰ ਇਹ ਕਿੰਨਵਾਂ ਸੂਆ ਸੂਈ ਹੈਗੀ?
ਇਹ ਤੀਜਾ ਸੂਈ ਹੈ ਬਾਈ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਇਹਨੂੰ ਤੀਜਾ ਦਿਨ ਹੋ ਗਿਆ ਬਾਈ ਅੱਜ।
ਤੀਜਾ ਦਿਨ ਹੋ ਗਿਆ, ਠੀਕ ਹੈ। ਜੇਰ ਵਗੈਰਾ ਪ੍ਰੋਪਰ ਪੈ ਗਈ ਬਾਈ ਇਹਦੀ?
ਜਮਾ ਸਾਫ ਹੈ।
ਠੀਕ ਹੈ, ਤੇ ਬਾਈ ਇਹਦੇ ਨਾਲ ਬੱਚਾ ਕੀ ਹੈਗਾ?
ਕੱਟਾ ਵੀਰੇ।
ਕੱਟੇ ਦਾ ਕੋਈ ਪਤਾ ਬਈ ਕਿਹੜੇ ਸੀਮਨ ਦਾ?
ਨਾ ਵੀਰੇ, ਇਹ ਚੀਜ਼ ਦਾ ਤਾਂ ਨਹੀਂ ਪਤਾ।
ਠੀਕ ਹੈ, ਮੱਝ ਦਾ ਕੁਝ ਪਤਾ ਹੋਵੇ ਕਿਹੜੇ ਦੀ ਹੈ?
ਮੱਝ ਵੀ ਇਹ ਆਪਾਂ ਨੇ ਇਧਰੋਂ ਹਰਿਆਣੇ ਚੋਂ ਲਈ ਹੈ, ਹਿਸਾਰ।
ਠੀਕ ਹੈ, ਹਰਿਆਣਾ ਸਾਈਡ ਦੀ ਹੈ। ਤੇ ਬਾਈ ਪਿਛਲੇ ਸੂਏ ਦਾ ਕਿੰਨਾ ਕੁ ਦੁੱਧ ਦਾ ਰਿਕਾਰਡ ਰਿਹਾ ਮੱਝ ਦਾ?
ਪਿਛਲੇ ਸੂਏ ਬਾਈ 20 ਕਿੱਲੋ ਦਾ ਰਿਕਾਰਡ ਹੈ ਇਹਦਾ।
ਠੀਕ ਹੈ, ਤੇ ਇਸ ਸੂਏ ਬਾਈ ਕਿੰਨੇ ਕੁ ਦੁੱਧ ਦੀ ਉਮੀਦ ਕਰਦੇ ਆਪਾਂ ਇਹ ਤੋਂ?
ਇਹਦਾ ਐਤਕੀ ਤਾਂ ਬਾਈ 22-23 ਦੀ ਕਰਦੇ ਹਾਂ।
22-23 ਦੀ ਕਰਦੇ ਹੋ, ਮਤਲਬ 20 ਕਿੱਲੋ ਦੀ ਗਾਰੰਟੀ ਹੈ ਜਿਹੜਾ ਵੀ ਵੀਰ ਲੈ ਕੇ ਜਾਂਦਾ ਹੈਗਾ।
ਜਿਹੜਾ ਮਰਜੀ, ਜੇ ਹੁਣ 13 ਕਿੱਲੋ ਬੋਲਾ ਤਿਆਰ ਹੋਊਗਾ ਜੀ ਹੁਣ ਤੀਜੇ
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਇਹਦਾ ਆਪਾਂ ਰੇਟ ਕੀ ਕਰਾਂਗੇ ਮੱਝ ਦਾ?
ਇਹਦਾ ਰੇਟ 2.30 ਕਰਦੇ ਹਾਂ।
ਠੀਕ ਹੈ, ਖੋਲਿਓ ਬਾਈ। ਦੋਸਤੋ 2,30,000 ਰੇਟ ਹੈਗਾ। ਪਹਿਲਾਂ ਹਵਾਨਾ ਚੈੱਕ ਕਰਿਓ ਦੋਸਤੋ ਤੁਸੀਂ, ਪੰਡ ਬੰਨੀ ਹੋਈ ਹੈ ਮੱਝ ਨੇ ਹਵਾਨੇ ਵਾਲੀ ਤਾਂ। ਤੇ ਬਾਈ ਕਹਿੰਦਾ ਅੱਜ ਤੀਜਾ ਦਿਨ ਹੈਗਾ ਸੂਈ ਨੂੰ। ਪਿਛਲੇ ਸੂਏ ਦੋਸਤੋ 20 ਕਿੱਲੋ ਦੁੱਧ ਦਿੱਤਾ ਹੈਗਾ, ਤੇ ਬਾਈ ਕਹਿੰਦਾ ਇਸ ਸੂਏ ਵੀ 20 ਕਿੱਲੋ ਦੀ ਗਾਰੰਟੀ ਹੈਗੀ ਆਪਣੀ। ਤੁਰਦੀ ਨੂੰ ਚੈੱਕ ਕਰਿਓ ਤੁਸੀਂ। ਲੈ ਜਾਓ ਫਿਰ ਲੰਬੀ ਤੋਰ ਤੋਂ ਬਾਹਰ ਲੈ ਜਾਓ, ਤੋਰ ਦੋ ਫਿਰ। ਬਾਕੀ ਥਣ ਦਾ ਸਾਈਜ਼ ਦੇਖਿਓ ਤੁਸੀਂ ਦੋਸਤੋ। ਬਾਈ ਕਹਿੰਦਾ ਬਹੁਤ ਪੋਲੀ ਤੇ ਮੋਟੀ ਧਾਰ ਹੈ ਦੋਸਤੋ, ਜੋ ਬਾਈ ਨਾਲ ਪਹਿਲਾਂ ਗੱਲਬਾਤ ਕੀਤੀ ਹੈਗੀ। ਪਿੱਠ ਪੁੜੇ ਦੀ ਚੌੜਾਈ ਬਹੁਤ ਹੈ ਦੋਸਤੋ। ਜਦੋਂ ਬਾਈ ਨੇ ਗੱਲ ਐਡ ਕਰੀ ਦਿੱਤੀ ਵੀ ਹਰਿਆਣੇ ਦੀ ਝੋਟੀ ਹੈ, ਤੇ ਆਪਾਂ ਨੂੰ ਪਤਾ ਹੀ ਹੈ ਦੋਸਤੋ ਵੀ ਹਰਿਆਣਾ ਮੋਹਰਾ ਬਰੀਡ 'ਚ ਕਿੰਨੀ ਅੱਗੇ ਲੈ ਗਿਆ। ਬਾਹਰ ਲੈ ਜਾਓ ਵੀਰੇ ਨੂੰ, ਬਾਹਰ ਲੈ ਜਾਓ। ਤੁਹਾਨੂੰ ਦੋਸਤੋ ਥੋੜੀ ਜਿਹੀ ਦੁਬਾਰਾ ਤੋਰ ਕੇ ਦਿਖਾਉਣੇ ਹੈਗੇ। ਬਹੁਤ ਵੱਡੇ ਢਾਂਚੇ ਦੀ ਮੱਝ ਹੈਗੀ ਦੋਸਤੋ, ਤੇ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਹੈਗਾ। ਤੇ ਉਹ ਕਿਹੜੇ ਸੀਮਨ ਦੋਸਤੋ ਉਹਦਾ ਬਾਈ ਕੋਲ ਕੋਈ ਰਿਕਾਰਡ ਨਹੀਂ ਹੈਗਾ, ਪਰ ਉਹਦੀ ਵੀ ਉਮੀਦ ਹੈ ਦੋਸਤੋ ਵੀ ਆਪਦੀ ਮਾਂ ਵਾਂਗੂ ਉਹ ਵੀ ਬਰੀਡ 'ਚ ਪੂਰਾ ਇੱਕ ਨੰਬਰ ਨਿਕਲੂਗਾ। ਬਾਕੀ ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ, ਜਿਹੜੇ ਵੀ ਵੀਰ ਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।